ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। RAM ਨਾਮ ਸੰਗ ਕਰ ਬਿਵਹਾਰਾ, ਪਾਵਹਿ ਪਦ ਨਿਰਬਾਨੀ। ਪਿਆਰੇ ਤੂੰ ਮੇਰੋ ਸੁਖ ਦਾਤਾ, ਗੁਰ ਪੂਰੈ ਦੀਆ ਉਪਦੇਸਾ। ਤੁਮ ਹੀ ਸੰਗ ਪਰਾਤਾ। ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨਾ, ਤਾ ਮੈਂ ਸੁਖ ਨਹੀਂ ਪਾਈਐ। ਹੋ ਹੋ ਰੇਨ ਤੂੰ ਸਗਲ ਕੀ ਮੇਰੇ ਮਾਨਾ, ਤਉ ਅਨੰਦ ਮੰਗਲ ਸੁਖ ਪਾਈਐ। ਕਾਲ ਨ ਭਾਨੈ ਅੰਤਰ ਵਿਦ ਜਾਣੈ, ਤਾਂ ਕੀ ਕਰ ਮਨ ਸੇਵਾ। ਕਰ ਪੂਜਾ ਹੋਮ ਏਉ ਮਨੁਆ, ਅਕਾਲ ਮੂਰਤ ਗੁਰਦੇਵਾ। ਗੋਬਿੰਦ ਦਾਮੋਦਰ ਦਿਆਲ ਮਾਧਵੇ, ਪਾਰ ਬ੍ਰਹਮ ਨਿਰੰਕਾਰਾ। ਨਾਮ ਵਰਤਣ ਨਾਮੋ ਵਾਲੇਵਾ, ਨਾਮ ਨਾਨਕ ਪ੍ਰਾਣ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। RAM ਨਾਮ ਸੰਗ ਕਰ ਬਿਵਹਾਰਾ, ਪਾਵਹਿ ਪਦ ਨਿਰਬਾਨੀ। ਪਿਆਰੇ ਤੂੰ ਮੇਰੋ ਸੁਖ ਦਾਤਾ, ਗੁਰ ਪੂਰੈ ਦੀਆ ਉਪਦੇਸਾ। ਤੁਮ ਹੀ ਸੰਗ ਪਰਾਤਾ।
ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨਾ, ਤਾ ਮੈਂ ਸੁਖ ਨਹੀਂ ਪਾਈਐ। ਹੋ ਹੋ ਰੇਨ ਤੂੰ ਸਗਲ ਕੀ ਮੇਰੇ ਮਾਨਾ, ਤਉ ਅਨੰਦ ਮੰਗਲ ਸੁਖ ਪਾਈਐ। ਕਾਲ ਨ ਭਾਨੈ ਅੰਤਰ ਵਿਦ ਜਾਣੈ, ਤਾਂ ਕੀ ਕਰ ਮਨ ਸੇਵਾ। ਕਰ ਪੂਜਾ ਹੋਮ ਏਉ ਮਨੁਆ, ਅਕਾਲ ਮੂਰਤ ਗੁਰਦੇਵਾ। ਗੋਬਿੰਦ ਦਾਮੋਦਰ ਦਿਆਲ ਮਾਧਵੇ, ਪਾਰ ਬ੍ਰਹਮ ਨਿਰੰਕਾਰਾ। ਨਾਮ ਵਰਤਣ ਨਾਮੋ ਵਾਲੇਵਾ, ਨਾਮ ਨਾਨਕ ਪ੍ਰਾਣ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। RAM ਨਾਮ ਸੰਗ ਕਰ ਬਿਵਹਾਰਾ, ਪਾਵਹਿ ਪਦ ਨਿਰਬਾਨੀ। ਪਿਆਰੇ ਤੂੰ ਮੇਰੋ ਸੁਖ ਦਾਤਾ, ਗੁਰ ਪੂਰੈ ਦੀਆ ਉਪਦੇਸਾ। ਤੁਮ ਹੀ ਸੰਗ ਪਰਾਤਾ। ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨਾ, ਤਾ ਮੈਂ ਸੁਖ ਨਹੀਂ ਪਾਈਐ। ਹੋ ਹੋ ਰੇਨ ਤੂੰ ਸਗਲ ਕੀ ਮੇਰੇ ਮਾਨਾ, ਤਉ ਅਨੰਦ ਮੰਗਲ ਸੁਖ ਪਾਈਐ। ਕਾਲ ਨ ਭਾਨੈ ਅੰਤਰ ਵਿਦ ਜਾਣੈ, ਤਾਂ ਕੀ ਕਰ ਮਨ ਸੇਵਾ। ਕਰ ਪੂਜਾ ਹੋਮ ਏਉ ਮਨੁਆ, ਅਕਾਲ ਮੂਰਤ ਗੁਰਦੇਵਾ। ਗੋਬਿੰਦ ਦਾਮੋਦਰ ਦਿਆਲ ਮਾਧਵੇ, ਪਾਰ ਬ੍ਰਹਮ ਨਿਰੰਕਾਰਾ।
ਨਾਮ ਵਰਤਣ ਨਾਮੋ ਵਾਲੇਵਾ, ਨਾਮ ਨਾਨਕ ਪ੍ਰਾਣ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। RAM ਨਾਮ ਸੰਗ ਕਰ ਬਿਵਹਾਰਾ, ਪਾਵਹਿ ਪਦ ਨਿਰਬਾਨੀ। ਪਿਆਰੇ ਤੂੰ ਮੇਰੋ ਸੁਖ ਦਾਤਾ, ਗੁਰ ਪੂਰੈ ਦੀਆ ਉਪਦੇਸਾ। ਤੁਮ ਹੀ ਸੰਗ ਪਰਾਤਾ। ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨਾ, ਤਾ ਮੈਂ ਸੁਖ ਨਹੀਂ ਪਾਈਐ। ਹੋ ਹੋ ਰੇਨ ਤੂੰ ਸਗਲ ਕੀ ਮੇਰੇ ਮਾਨਾ, ਤਉ ਅਨੰਦ ਮੰਗਲ ਸੁਖ ਪਾਈਐ। ਕਾਲ ਨ ਭਾਨੈ ਅੰਤਰ ਵਿਦ ਜਾਣੈ, ਤਾਂ ਕੀ ਕਰ ਮਨ ਸੇਵਾ। ਕਰ ਪੂਜਾ ਹੋਮ ਏਉ ਮਨੁਆ, ਅਕਾਲ ਮੂਰਤ ਗੁਰਦੇਵਾ। ਗੋਬਿੰਦ ਦਾਮੋਦਰ ਦਿਆਲ ਮਾਧਵੇ, ਪਾਰ ਬ੍ਰਹਮ ਨਿਰੰਕਾਰਾ। ਨਾਮ ਵਰਤਣ ਨਾਮੋ ਵਾਲੇਵਾ, ਨਾਮ ਨਾਨਕ ਪ੍ਰਾਣ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। RAM ਨਾਮ ਸੰਗ ਕਰ ਬਿਵਹਾਰਾ, ਪਾਵਹਿ ਪਦ ਨਿਰਬਾਨੀ। ਪਿਆਰੇ ਤੂੰ ਮੇਰੋ ਸੁਖ ਦਾਤਾ, ਗੁਰ ਪੂਰੈ ਦੀਆ ਉਪਦੇਸਾ।
ਤੁਮ ਹੀ ਸੰਗ ਪਰਾਤਾ। ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨਾ, ਤਾ ਮੈਂ ਸੁਖ ਨਹੀਂ ਪਾਈਐ। ਹੋ ਹੋ ਰੇਨ ਤੂੰ ਸਗਲ ਕੀ ਮੇਰੇ ਮਾਨਾ, ਤਉ ਅਨੰਦ ਮੰਗਲ ਸੁਖ ਪਾਈਐ। ਕਾਲ ਨ ਭਾਨੈ ਅੰਤਰ ਵਿਦ ਜਾਣੈ, ਤਾਂ ਕੀ ਕਰ ਮਨ ਸੇਵਾ। ਕਰ ਪੂਜਾ ਹੋਮ ਏਉ ਮਨੁਆ, ਅਕਾਲ ਮੂਰਤ ਗੁਰਦੇਵਾ। ਗੋਬਿੰਦ ਦਾਮੋਦਰ ਦਿਆਲ ਮਾਧਵੇ, ਪਾਰ ਬ੍ਰਹਮ ਨਿਰੰਕਾਰਾ। ਨਾਮ ਵਰਤਣ ਨਾਮੋ ਵਾਲੇਵਾ, ਨਾਮ ਨਾਨਕ ਪ੍ਰਾਣ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। RAM ਨਾਮ ਸੰਗ ਕਰ ਬਿਵਹਾਰਾ, ਪਾਵਹਿ ਪਦ ਨਿਰਬਾਨੀ। ਪਿਆਰੇ ਤੂੰ ਮੇਰੋ ਸੁਖ ਦਾਤਾ, ਗੁਰ ਪੂਰੈ ਦੀਆ ਉਪਦੇਸਾ। ਤੁਮ ਹੀ ਸੰਗ ਪਰਾਤਾ। ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨਾ, ਤਾ ਮੈਂ ਸੁਖ ਨਹੀਂ ਪਾਈਐ। ਹੋ ਹੋ ਰੇਨ ਤੂੰ ਸਗਲ ਕੀ ਮੇਰੇ ਮਾਨਾ, ਤਉ ਅਨੰਦ ਮੰਗਲ ਸੁਖ ਪਾਈਐ। ਕਾਲ ਨ ਭਾਨੈ ਅੰਤਰ ਵਿਦ ਜਾਣੈ, ਤਾਂ ਕੀ ਕਰ ਮਨ ਸੇਵਾ। ਕਰ ਪੂਜਾ ਹੋਮ ਏਉ ਮਨੁਆ, ਅਕਾਲ ਮੂਰਤ ਗੁਰਦੇਵਾ। ਗੋਬਿੰਦ ਦਾਮੋਦਰ ਦਿਆਲ ਮਾਧਵੇ, ਪਾਰ ਬ੍ਰਹਮ ਨਿਰੰਕਾਰਾ।
ਨਾਮ ਵਰਤਣ ਨਾਮੋ ਵਾਲੇਵਾ। ਨਾਮ ਨਾਨਕ ਪ੍ਰਾਣ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। RAM ਨਾਮ ਸੰਗ ਕਰ ਬਿਵਹਾਰਾ, ਪਾਵਹਿ ਪਦ ਨਿਰਬਾਨੀ। ਪਿਆਰੇ ਤੂੰ ਮੇਰੋ ਸੁਖ ਦਾਤਾ, ਗੁਰ ਪੂਰੈ ਦੀਆ ਉਪਦੇਸਾ। ਤੁਮ ਹੀ ਸੰਗ ਪਰਾਤਾ। ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨਾ, ਤਾ ਮੈਂ ਸੁਖ ਨਹੀਂ ਪਾਈਐ। ਹੋ ਹੋ ਰੇਨ ਤੂੰ ਸਗਲ ਕੀ ਮੇਰੇ ਮਾਨਾ, ਤਉ ਅਨੰਦ ਮੰਗਲ ਸੁਖ ਪਾਈਐ। ਕਾਲ ਨ ਭਾਨੈ ਅੰਤਰ ਵਿਦ ਜਾਣੈ, ਤਾਂ ਕੀ ਕਰ ਮਨ ਸੇਵਾ। ਕਰ ਪੂਜਾ ਹੋਮ ਏਉ ਮਨੁਆ, ਅਕਾਲ ਮੂਰਤ ਗੁਰਦੇਵਾ। ਗੋਬਿੰਦ ਦਾਮੋਦਰ ਦਿਆਲ ਮਾਧਵੇ, ਪਾਰ ਬ੍ਰਹਮ ਨਿਰੰਕਾਰਾ। ਨਾਮ ਵਰਤਣ ਨਾਮੋ ਵਾਲੇਵਾ। ਨਾਮ ਨਾਨਕ ਪ੍ਰਾਣ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।